ਹਾਂਜੀ, ਸਾਡੇ ਖਾਲਸਾ ਜੀ, ਬਲਜੀਤ ਵੀਰਾ, ਗਗਨ, ਹੈਪੀ ਲੰਬੜਦਾਰ ਅੱਜ ਇੱਥੇ ਪਿੰਡੋਂ ਹਾਜ਼ਰੀ ਲਵਾਈ ਆ। ਬਾਕੀ ਹੁਣ ਚੌਵੀ ਅਗਸਤ ਦੀ ਜਿਹੜੀ ਮੁੱਲਾਂਪੁਰ ਮੰਡੀ ਰੈਲੀ ਆ, ਉਹਦੀ ਤਿਆਰੀ ਕਰਨ ਲੱਗੇ ਆ। ਜ਼ਰੂਰ ਸਾਥ ਦੇਵੋ ਜੀ ਕਿਸਾਨਾਂ ਦਾ। ਜਿਸ ਵੀ ਜਗ੍ਹਾ ਤੇ ਉਹ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰੋ, ਝਾੜੂ ਸਰਕਾਰ ਨੂੰ, ਬੇਰਹਿਮ ਸਰਕਾਰ ਨੂੰ ਮਜਬੂਰ ਕਰੋ, ਜਿਹੜਾ ਨੋਟੀਫਿਕੇਸ਼ਨ ਕਰਿਆ ਇਹਨੂੰ ਰੱਦ ਕਰੇ ਜਲਦੀ ਤੋਂ ਜਲਦੀ। ਜੇ ਇਹਨਾਂ ਨੂੰ ਇੰਨਾ ਹੀ ਸ਼ੌਂਕ ਆ ਆਪਦੇ ਜਿਹੜੀਆਂ ਤੀਲਾਂ ਤੂਲਾਂ ਇਹਨਾਂ ਦੀਆਂ ਹੈਗੀਆਂ ਨੇ ਝਾੜੂ ਚਪਟੇ, ਉਹਨਾਂ ਦੀਆਂ ਜ਼ਮੀਨਾਂ ਲੈ ਕੇ ਉੱਥੇ ਇੰਡਸਟਰੀਅਲ ਅਸਟੇਟ ਜਾਂ ਅਰਬਨ ਅਸਟੇਟਾਂ ਬਣਾ ਕੇ ਪਹਿਲਾਂ ਇੱਕ ਮਾਡਲ ਕਰਕੇ ਦਿਖਾ ਦੇਵੇ ਬਈ ਆਹ ਲਓ ਜੀ, ਅਸੀਂ ਮਾਡਲ ਤਿਆਰ ਕਰਕੇ ਦਿੰਨੇ ਆ, ਫੇਰ ਜ਼ਿਮੀਂਦਾਰ ਦੇਖ ਲੈਣਗੇ ਬਈ ਹਾਂ ਅਸੀਂ ਜ਼ਮੀਨਾਂ ਇਹਨਾਂ ਨੂੰ ਦੇਣੀਆਂ ਕਿ ਨਹੀਂ ਦੇਣੀਆਂ। ਜਿੰਨੇ ਇਹਨਾਂ ਨੇ ਬੌਕਰ ਜਾਂ ਤੀਲਾਂ ਨੇ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਕਿੱਲੇ ਜਿੰਨਾ ਕੋਲ ਹੈਗੇ ਆ, ਉਹ ਲੈ ਕੇ ਉਹਨਾਂ ਨੂੰ ਆਬਾਦ ਕਰ ਲੈਣ। ਇਹਨਾਂ ਦੇ ਐਮਐਲਏ ਨੇ ਬਥੇਰੀ ਹਰਾਮ ਦੀ ਪ੍ਰਾਪਰਟੀ ਬਣਾਈ ਹੋਈ ਆ ਸਾਰਿਆਂ ਨੇ, ਕਈ ਕਈ ਸੌ ਕਿੱਲਾ ਬਣਾ ਕੇ ਹੋਟਲ ਪੈਲਸ ਬਣਾ ਲਏ, ਉਹਨਾਂ ਦੀਆਂ ਅਕਵਾਇਰ ਕਰ ਲੈਣ ਜ਼ਮੀਨਾਂ, ਉਹਨਾਂ ਨੇ ਬਣਾ ਕੇ ਅਮੀਰ ਕਰ ਦੇਣਾ। ਅਸੀਂ ਆਪਦੀ ਮਿਹਨਤ ਦੀ ਰੋਟੀ ਜ਼ਮੀਨ ਚੋਂ ਕਮਾ ਕੇ ਖਾਣ ਜਾਣਦੇ ਆ, ਇਹਨਾਂ ਦੀਆਂ ਬੁਰਕੀਆਂ ਦੇ ਭੁੱਖੇ ਨਹੀਂ ਜ਼ਿਮੀਂਦਾਰ ਹੈਗੇ ਪੰਜਾਬ ਦੇ।
ਅਜੇ ਵੀ ਟਰੈਕਟਰ ਪਿੱਛੋਂ ਕਾਫਲਾ ਆ ਰਿਹਾ ਵਾ। ਧੰਨਵਾਦ ਜੀ, ਮਿਲਦੇ ਹਾਂ ਅੱਗੇ।